ਅਸਲਾਮ ਅਲੈਕੁਮ, ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ ਜੇਲ੍ਹ ਦੇ ਵਿੱਚ ਹੋਈ ਸਿਹਤ ਖਰਾਬ, ਵਜ੍ਹਾ ਕੋਈ ਹੋਰ ਨਹੀਂ ਬਲਕਿ ਬੈਰਕ 'ਚ ਮੌਜੂਦ ਕੈਦੀ। ਇੱਕ ਮਸ਼ਹੂਰ ਨਾਮੀ ਗ੍ਰਾਮੀ ਪੰਜਾਬੀ ਸਿੰਗਰ ਜਿਨ੍ਹਾਂ ਕੋਲ ਛੱਤੀ ਕਿਲੋ ਅਫੀਮ ਬਰਾਮਦ ਹੋਈ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਦੇ, ਫਿਰ ਕਰਨੇ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, ਜਿਨ੍ਹਾਂ ਨੂੰ ਲੈ ਕੇ ਇੱਕ ਜੇਲ੍ਹ ਦੇ ਵਿੱਚੋਂ ਬਹੁਤ ਵੱਡੀ ਖਬਰ ਆ ਗਈ ਹੈ, ਔਰ ਦੂਜੇ ਪਾਸੇ ਪੰਜਾਬੀ ਸਿੰਗਰ ਛੱਤੀ ਕਿਲੋ ਅਫੀਮ ਸਮੇਤ ਯਾਨੀ ਗ੍ਰਿਫਤਾਰ ਕਰ ਲਏ ਗਏ ਨੇ। ਪੰਜਾਬ ਦੇ ਅੰਦਰ ਬਹੁਤ ਸਾਰੇ ਲੀਡਰ ਔਰ ਬਹੁਤ ਸਾਰੇ ਪਹਿਲਾਂ ਦੇਖਦੇ ਸੀ ਕਿ ਤਸਕਰ ਫੜੇ ਜਾ ਰਹੇ ਨੇ, ਹੁਣ ਤਾਂ ਉਹਨਾਂ ਦੇ ਵਿੱਚੋਂ ਬਹੁਤ ਵੱਡੇ ਵੱਡੇ ਜਿਹੜੇ ਕਿ ਪੰਜਾਬੀ ਸਿੰਗਰ ਉਹ ਵੀ ਫੜੇ ਜਾ ਰਹੇ ਨੇ। ਪਰ ਮੈਂ ਤੁਹਾਨੂੰ ਦੋਵੇਂ ਖਬਰਾਂ ਸੁਣਾਉਣ ਤੋਂ ਪਹਿਲਾਂ ਇੱਕ ਅਪੀਲ ਕਰਨੀ ਚਾਹੂੰਗਾ ਕਿ Bikram Singh Majithia ਦੇ ਸਮਰਥਕ ਹੋਣ ਚਾਹੇ ਹੋਣ ਕਿਸੇ ਪੰਜਾਬੀ ਸਿੰਗਰ ਦੇ ਫੈਨ, ਇਹ ਜਿਹੜੀ ਵੀਡੀਓ ਆ ਬੜੀ ਹੀ ਧਮਾਕੇਦਾਰ ਆ, ਕੱਲੇ ਕੱਲੇ ਪੰਜਾਬੀ ਤੱਕ ਇਸ ਨੂੰ ਸ਼ੇਅਰ ਕਰਨਾ, ਕਿਉਂਕਿ ਇੱਕ ਪਾਸੇ Bikram Singh Majithia ਦਾ ਦਾਅਵਾ ਸੀ ਕਿ ਭਾਈ ਮੇਰੀ ਬੈਰਕ ਬਦਲ ਦਿੱਤੀ ਜਾਵੇ, ਮੈਨੂੰ ਇਹਨਾਂ ਕੈਦੀਆਂ ਤੋਂ ਖਤਰਾ ਹੈ। ਦਰਅਸਲ ਦੇ ਵਿੱਚ ਉਹਨਾਂ ਦੀ ਸਿਹਤ ਵਿਗੜ ਚੁੱਕੀ ਹੈ ਔਰ ਉਸ ਕੈਦੀਆਂ ਦੇ ਨਾਲ ਹੀ ਰਿਲੇਟਡ ਹੈ ਸਾਰਾ ਕੁਝ। ਔਰ ਦੂਜੇ ਪਾਸੇ ਜਿਹੜੇ ਪੰਜਾਬੀ ਸਿੰਗਰ ਫੜੇ ਗਏ ਨੇ ਪੰਜਾਬ ਦੇ ਅੰਦਰ, ਇਹਨਾਂ ਦੋਵੇਂ ਖਬਰਾਂ ਨੇ ਪੂਰੇ ਪੰਜਾਬ ਦੇ ਅੰਦਰ ਤਹਿਲਕਾ ਮਚਾ ਦਿੱਤਾ ਹੈ ਕਿ ਪੰਜਾਬੀ ਸਿੰਗਰਾਂ ਦਾ ਵੀ ਦੇਖੋ ਹੁਣ ਵਿੱਚ ਨਾਮ ਆਉਣ ਲੱਗ ਗਿਆ। ਪਹਿਲੇ ਤਾਂ ਕਹਿੰਦੇ ਜੀ ਬਹੁਤ ਵੱਡੇ ਵੱਡੇ ਮਗਰਮੱਛ ਯਾਨੀ ਮਜੀਠੀਏ ਵਰਗੇ ਲੀਡਰ, ਔਰ ਦੂਜੇ ਪਾਸੇ ਹੁਣ ਜਿਹੜੇ ਕਲਾਕਾਰ ਨੇ ਇਹਨਾਂ ਦਾ ਵੀ ਕਈ ਵਾਰ ਇਹਨਾਂ ਲੋਕਾਂ ਦੇ ਨਾਲ ਨਾਮ ਜੁੜਦਾ ਸੀ। ਪਰ ਅੱਜ ਤੁਹਾਨੂੰ ਦੋਵੇਂ ਖਬਰਾਂ ਦਿਖਾਵਾਂਗੇ ਜਿਹੜੀਆਂ ਕਿ ਬੜੀਆਂ ਹੀ ਅਹਿਮ ਨੇ। Bikram Singh Majithia ਜਿਨ੍ਹਾਂ ਦੇ ਵਕੀਲ ਔਰ ਉਹਨਾਂ ਦੇ ਘਰ ਵਾਲੇ ਖੁਦ Bikram Singh Majithia ਨੇ ਵੀ ਕਿਹਾ, ਕਹਿੰਦਾ ਜੀ ਮੇਰੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ ਔਰ ਤੀਜਾ ਨੰਬਰ ਜਿਹੜੀ ਪੰਜਾਬ ਦੀ ਸਰਕਾਰ, ਕਿਉਂਕਿ ਹਾਈ ਕੋਰਟ ਦੇ ਅੰਦਰ ਉਹਨਾਂ ਨੇ ਪਟੀਸ਼ਨ ਪਾ ਦਿੱਤੀ ਸੀ, ਕਹਿੰਦੇ ਜੀ ਸਾਡੀ ਬੈਰਕ ਬਦਲ ਦਿੱਤੀ ਜਾਵੇ, ਕਿਉਂਕਿ ਉਹਦੇ ਨਾਲ ਦੋ ਜਿਹੜੇ ਖੁੰਖਾਰ ਕੈਦੀ ਬੰਦ ਨੇ, ਉਹ ਕਹਿੰਦੇ ਜੀ ਉਹਨਾਂ ਤੋਂ ਸਾਨੂੰ ਬਹੁਤ ਵੱਡਾ ਖਤਰਾ ਹੈ, Bikram Singh Majithia ਦੀ ਜਾਨ ਲੈ ਸਕਦੇ ਨੇ, ਕਿਉਂਕਿ ਇਹ ਸਾਰੇ ਲੋਕ ਜਾਣ ਗਏ ਨੇ ਚੰਗੀ ਤਰ੍ਹਾਂ ਕਿ ਭਾਈ ਜਿਹੜੇ ਉਹ ਕੈਦੀ ਨੇ, ਦਰਅਸਲ ਦੇ ਵਿੱਚ ਉਹਨਾਂ ਕੈਦੀਆਂ ਨੂੰ ਮੌਤ ਦੀ ਸਜ਼ਾ ਹੋਈ ਹੈ। ਪਰ ਅੱਜ ਜਿਹੜੀ ਖਬਰ ਬਿਕਰਮ ਮਜੀਠੀਆ ਦੀ ਸਿਹਤ ਖਰਾਬ ਕਿਵੇਂ ਹੁੰਦੀ ਹੈ, ਉਹ ਇਹਨਾਂ ਕੈਦੀਆਂ ਦੀ ਵਜ੍ਹਾ ਦੇ ਨਾਲ ਹੁੰਦੀ ਹੈ। ਪਹਿਲਾ ਜਿਹੜਾ ਕਿ ਪੰਜਾਬੀ ਸਿੰਗਰ ਫੜਿਆ ਗਿਆ ਪੰਜਾਬ ਦੇ ਅੰਦਰ, ਯਾਨੀ ਇੱਕ ਐਸਾ ਸਿੰਗਰ ਛੱਤੀ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਤਾਂ ਹੁਣ ਦੇਖੋ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਕਿੱਡੇ ਵੱਡੇ ਐਕਸ਼ਨ ਲੈ ਰਹੀ ਹੈ। ਨਾ ਤਾਂ ਕਿਸੇ ਅਫਸਰ ਨੂੰ ਛੱਡਿਆ ਜਾ ਰਿਹਾ ਔਰ ਨਾ ਹੀ ਕਿਸੇ ਸਿੰਗਰ ਨੂੰ ਛੱਡਿਆ ਜਾ ਰਿਹਾ, ਤੇ ਜਿਹੜੇ ਲੀਡਰ ਨੇ ਉਹ ਤੁਹਾਡੇ ਸਾਹਮਣੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਪਰ ਮੈਂ ਤੁਹਾਨੂੰ ਪਹਿਲੀ ਖਬਰ ਹੈ ਜਿਹੜੀ ਉਹ Bikram Singh Majithia ਤੋਂ ਪਹਿਲਾਂ ਜਿਹੜਾ ਕਿ ਸਿੰਗਰ ਹੈ, ਇੱਕ ਸਿੰਗਰ ਫੜੇ ਗਏ ਨੇ, ਛੱਤੀ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਏ ਗਏ ਨੇ। ਪੰਜਾਬ ਦਾ ਬੇੜਾ ਇਹਨਾਂ ਲੋਕਾਂ ਨੇ ਹੀ ਡੋਬਿਆ, ਕਿਉਂਕਿ ਜਿਹੜਾ ਕਿ ਪਹਿਲਾਂ ਆਪਾਂ ਸਟੇਜਾਂ ਦੇ ਉੱਤੇ ਦੇਖਦੇ ਆ ਉਹ ਕੁਝ ਹੋਰ ਹੁੰਦਾ ਤੇ ਜਿਹੜਾ ਅੰਦਰ ਚੱਲ ਰਿਹਾ ਹੁੰਦਾ ਉਹ ਕੁਝ ਹੋਰ ਹੁੰਦਾ। ਪਤਾ ਨਹੀਂ ਹਜ਼ਾਰਾਂ ਲੱਖਾਂ ਲੋਕ ਇਹਨਾਂ ਦੇ ਫੈਨ ਵੀ ਹੁੰਦੇ ਨੇ, ਪਰ ਦਰਅਸਲ ਦੇ ਵਿੱਚ ਇਹ ਧਰੇ ਦੀ ਧਰੀ ਰਹਿ ਜਾਂਦੀ ਇਹਨਾਂ ਦੀ ਫੈਨ ਫੋਲੋਇੰਗ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਦੇਖੋ, ਛੱਤੀ ਕਿਲੋ ਅਫੀਮ ਹੈ, ਕੋਈ ਥੋੜੀ ਮੋਟੀ ਨਹੀਂ ਹੈ। ਤਾਂ ਛੱਤੀ ਕਿਲੋ ਅਫੀਮ ਸਮੇਤ ਸਿੰਗਰ ਕਿਹੜਾ ਗ੍ਰਿਫਤਾਰ ਹੋ ਗਿਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਜੱਜੀ ਬੀ ਨੂੰ ਲੈ ਕੇ ਆ, ਬਹੁਤ ਹੀ ਮਸ਼ਹੂਰ ਕਲਾਕਾਰ ਨੇ। ਸੁਣੋ।
ਕੰਟਰੋਲ ਬਿਊਰੋ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੋ ਹਜ਼ਾਰ ਪੰਦਰਾਂ ਦੇ ਇੱਕ ਕੇਸ ਦੇ ਵਿੱਚ ਵਾਂਟਡ ਸੀ ਜਗਸੀਰ ਸਿੰਘ। ਤਾਂ ਜਗਸੀਰ ਸਿੰਘ ਦੋ ਹਜ਼ਾਰ ਸੋਲਾਂ ਤੋਂ ਹੀ ਫਰਾਰ ਚੱਲ ਰਿਹਾ ਸੀ। ਤਾਂ ਪਛਾਣ ਬਦਲ ਕੇ ਕਾਨੂੰਨ ਤੋਂ ਲੰਬੇ ਸਮੇਂ ਤੱਕ ਬਚਦਾ ਰਿਹਾ ਹੈ। ਤਾਂ ਹੁਣ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੰਜਾਬੀ ਸਿੰਗਰ ਜਗਸੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਦਾ ਇੱਕ ਕੇਸ ਸੀ, ਜਿਸ ਦੇ ਚੱਲਦਿਆਂ ਇਹ ਕਾਫੀ ਸਮੇਂ ਤੋਂ ਵਾਂਟਡ ਚੱਲ ਰਿਹਾ ਸੀ। ਤਾਂ ਨਾਰਕੋਟਿਕਸ ਕੰਟਰੋਲ ਬੋਰਡ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਛੱਤੀ ਕਿਲੋ ਅਫੀਮ ਬਰਾਮਦਗੀ ਕੇਸ ਦੇ ਵਿੱਚ ਵਾਂਟਡ ਸੀ ਜਗਸੀਰ ਸਿੰਘ।
ਤਾਂ ਸੁਣ ਲਿਆ ਪੰਜਾਬ ਵਾਲੇ, ਇੱਕ ਪੰਜਾਬੀ ਨਾਮੀ ਸਿੰਗਰ ਜਗਸੀਰ ਸਿੰਘ ਛੱਤੀ ਕਿਲੋ ਅਫੀਮ ਸਮੇਤ ਗ੍ਰਿਫਤਾਰ ਕਰ ਲਏ ਗਏ ਨੇ। ਤਾਂ ਹੁਣ ਤੁਸੀਂ ਇਹ ਵੇਖੋ ਵੀ ਪੰਜਾਬ ਦੇ ਅੰਦਰ ਕਿੰਨੇ ਸਾਰੇ ਕਲਾਕਾਰ ਨੇ ਜਿਨ੍ਹਾਂ ਨੂੰ ਲੋਕ ਆਪਣਾ ਆਈਡਲ ਮੰਨਦੇ ਨੇ ਜਾਂ ਉਹਨਾਂ ਦੇ ਫੈਨ ਨੇ। ਤਾਂ ਹੁਣ ਇਹਨਾਂ ਦੀ ਫੈਨ ਫੋਲੋਇੰਗ ਹੈ ਜਿਹੜੀ ਉਹ ਧਰੀ ਦੀ ਧਰੀ, ਮੈਂ ਕਿਹਾ ਸੀ ਨਾ ਕਿ ਰਹਿ ਜਾਂਦੀ ਹੈ, ਉਹ ਇਸੇ ਤਰ੍ਹਾਂ ਹੀ ਰਹਿ ਜਾਂਦੀ ਹੈ। ਜਿਵੇਂ ਹੁਣ ਛੱਤੀ ਕਿਲੋ ਅਫੀਮ ਇੱਕ ਕਲਾਕਾਰ ਕੋਲੋਂ ਫੜੀ ਜਾਣੀ ਔਰ ਦੂਜੇ ਪਾਸੇ ਉਹਨਾਂ ਦੀ ਛਵੀ ਅੰਦਰ ਕੀ ਹੈ ਪੰਜਾਬ ਦੇ, ਇਹ ਵੀ ਇੱਕ ਵੇਖਣ ਵਾਲੀ ਗੱਲ ਹੈ। ਇਹਨਾਂ ਲੋਕਾਂ ਦੇ ਨਾਲ ਜਾ ਜੁੜਦੇ ਨੇ ਇਹ ਮਜੀਠੀਏ ਵਰਗੇ ਤਸਕਰਾਂ ਦੇ ਨਾਲ, ਜਿਹੜੇ ਕਿ ਬਹੁਤ ਵੱਡੇ ਮਗਰਮੱਛ ਨੇ ਪੰਜਾਬ ਦੇ ਅੰਦਰ। ਤਾਂ ਹੁਣ ਆ ਜਾਓ Bikram Singh Majithia ਤੇ ਜੱਜੀ ਬੀ, ਜਿਹੜਾ ਕਿ ਆਪਣੇ ਪੰਜਾਬ ਦਾ ਬਹੁਤ ਵੱਡਾ ਮਸ਼ਹੂਰ ਕਲਾਕਾਰ ਹੈ, ਕਿਉਂਕਿ ਉਹਦੀ ਵੀ ਕਈ ਵਾਰ ਗੱਲ ਉੱਡੀ ਹੈ ਕਿ ਭਾਈ ਉਹ Bikram Singh Majithia ਦੇ ਨਾਲ ਮਿਲਿਆ ਸੀ ਜਾਂ ਉਹ ਤਸਕਰ ਸੀ। ਬਹੁਤ ਵਾਰ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾਂਦੀਆਂ ਨੇ, ਪਰ ਚਿੱਟਾ ਲਾਉਂਦੇ ਨੇ ਜਾਂ ਉਹ ਨਸ਼ਾ ਵੇਚਦੇ ਨੇ ਜਾਂ ਕੋਈ ਇਹਨਾਂ ਲੋਕਾਂ ਦੇ ਨਾਲ ਇਹਨਾਂ ਦੇ ਲਿੰਕ ਨੇ, ਦੇਖੋ ਇਹ ਗੱਲ ਕੋਈ ਤੈਅ ਨਹੀਂ ਕਰ ਸਕਦਾ, ਕਿਉਂਕਿ ਬਹੁਤ ਸਾਰੇ ਪੰਜਾਬੀ ਸਿੰਗਰ ਵੀ ਨੇ, ਬਹੁਤ ਸਾਰੀਆਂ ਸੈਲੀਬ੍ਰਿਟੀ ਵੀ ਨੇ, ਇਹੋ ਜਿਹੇ ਤਸਕਰਾਂ ਦੇ ਨਾਲ ਲਿੰਕ ਰੱਖਦੇ ਨੇ। ਦੇਖੋ ਹੁਣ ਜੱਜੀ ਬੀ ਦਾ ਨਾਮ ਸਾਹਮਣੇ ਆਇਆ ਤਾਂ ਪੰਜਾਬ ਦਾ ਬੇੜਾ ਦੇਖੋ ਇਹਨਾਂ ਗੱਲਾਂ ਦੇ ਨਾਲ ਹੀ ਡੁੱਬਿਆ ਜਾਂਦਾ। ਭਾਵੇਂ ਬੰਦਾ ਤਸਕਰ ਹੈ ਚਾਹੇ ਨਹੀਂ, ਪਰ ਜਦੋਂ ਕਿਸੇ ਸੈਲੀਬ੍ਰਿਟੀ ਜਾਂ ਵੱਡੇ ਲੀਡਰ ਉਹ ਪੰਜਾਬ ਦੇ ਵਿੱਚੋਂ ਤਸਕਰੀ ਦਾ ਕੰਮ ਕਰਨ ਤਾਂ ਪੰਜਾਬ ਦੀ ਜਿਹੜੀ ਛਵੀ ਹੈ ਉਹ ਨਿਚਲੇ ਸਤਰ ਤੇ ਜਾ ਵੜਦੀ ਹੈ। ਹੁਣ Bikram Singh Majithia ਦੀ ਸਿਹਤ ਕਿਉਂ ਵਿਗੜ ਗਈ ਹੈ? ਉਹ ਕਹਿੰਦੇ ਜੀ Bikram Singh Majithia ਦੇ ਜਿਹੜੇ ਵਕੀਲ ਨੇ ਉਹਨਾਂ ਨੇ ਵਾਰ-ਵਾਰ, ਹਾਲੇ ਤੱਕ ਨਹੀਂ ਉਹਦੀ ਬੈਰਕ ਬਦਲੀ ਗਈ। ਪੰਜਾਬ ਦੀ ਸਰਕਾਰ ਉਹਨੂੰ ਬਦਲਣਾ ਵੀ ਨਹੀਂ ਚਾਹੁੰਦੀ ਤੇ ਬਦਲਣੀ ਵੀ ਨਹੀਂ ਚਾਹੀਦੀ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਦਾ ਦਰਅਸਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਖੁੱਲ੍ਹੇਆਮ ਯਾਨੀ ਲੁੱਟ ਮਚਾਈ, ਪੰਜਾਬ ਦੇ ਲੋਕਾਂ ਦਾ ਘਾਣ ਕੀਤਾ। ਪੰਜਾਬ ਦੀਆਂ ਮਾਵਾਂ ਅੱਜ ਵੀ, ਅੱਜ ਦੇ ਮੌਜੂਦਾ ਅੱਜ ਦੀ ਅੱਠ ਤਰੀਕ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੀਆਂ ਭਾਈ ਬਹੁਤ ਸਾਰੀਆਂ ਮਾਵਾਂ ਰੋ ਰਹੀਆਂ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਏ ਨੂੰ ਭਗਵੰਤ ਮਾਨ ਦੇ ਜ਼ਰੀਏ ਪ੍ਰਮਾਤਮਾ ਭਾਈ ਸਜ਼ਾ ਦੇ ਰਿਹਾ। ਹੁਣ ਇਹਨਾਂ ਦੇ ਵਕੀਲਾਂ ਦੇ ਵੀ ਪੈਰ ਨਹੀਂ ਲੱਗਣ ਦੇ ਰਿਹਾ। ਉਹ ਜਿਹੜਾ ਬਾਹਰਲਾ ਬੰਗਲੌਰ ਦਾ ਵਕੀਲ ਬੁਲਾਇਆ ਸੀ, ਉਹ ਬੰਦਾ ਵੀ ਹੁਣ ਇਹਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਜਿਹੜੀ ਸਾਡੀ ਮੁੱਖ ਨਿਆਂਇਕ ਅਦਾਲਤਾਂ ਨੇ ਉਹਨਾਂ ਨੂੰ ਵੀ ਪਤਾ ਕਿ Bikram Singh Majithia ਚਿੱਟੇ ਦਾ ਤਸਕਰ ਹੈ, ਪੰਜਾਬ ਦਾ ਬੇੜਾ ਡੋਬਣ ਵਾਲਾ ਇਨਸਾਨ ਹੈ। ਵਿਜੀਲੈਂਸ ਬਿਊਰੋ ਉਹਨਾਂ ਦੇ ਹੱਥ ਪੈਰ ਬੰਨ੍ਹਣ ਆਇਆ ਸੀ ਉਹ ਵਕੀਲ, ਦਰਅਸਲ ਦੇ ਵਿੱਚ ਉਹਦਾ ਹੁਣ ਉਲਟਾ ਹੋ ਚੁੱਕਿਆ। Bikram Singh Majithia ਦੀ ਜਿਹੜੀ ਗਿਣਤੀ ਆ, ਇਹ ਹੁਣ ਇਹ ਨਹੀਂ ਪਤਾ ਕਿ ਡਿਬਰੂਗੜ੍ਹ ਦੇ ਵਿੱਚ ਕੱਟ ਦਿੱਤੀ ਜਾਵੇ, ਕਿਉਂਕਿ ਲੋਕਾਂ ਦਾ ਕਹਿਣਾ ਇਹੀ ਹੈ, ਕਹਿੰਦੇ ਜੀ ਜਾਂ ਤਾਂ ਬਿਕਰਮ ਸਿੰਘ ਮਜੀਠੀਆ ਨੂੰ ਕਾਲੇ ਪਾਣੀ ਦੇ ਵਿੱਚ ਭੇਜੋ, ਨਹੀਂ ਤਾਂ ਫਿਰ ਇਹਨੂੰ ਡਿਬਰੂਗੜ੍ਹ ਦੇ ਵਿੱਚ ਦਾ ਪੱਕਾ ਹੀ ਸ਼ਿਫਟ ਕਰ ਦਿਓ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਸਾਡੇ ਲੋਕ ਹੋਰ ਵੀ ਬੰਦ ਨੇ ਜਿਨ੍ਹਾਂ ਨੂੰ ਪੰਜਾਬ ਦੀ ਸਰਕਾਰ ਨੇ ਅਸਾਮ ਦੇ ਵਿੱਚ ਬੰਦ ਕੀਤਾ। ਪਰ ਹੁਣ Bikram Singh Majithia ਦਾ ਬਹੁਤ ਵੱਡਾ ਤਸਕਰ ਹੈ, ਇਹਨੂੰ ਤਾਂ ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਾਰੇ ਕਹਿੰਦੇ ਨੇ, ਕਹਿੰਦੇ ਜੀ ਇਹਨੂੰ ਡਿਬਰੂਗੜ੍ਹ ਦੇ ਵਿੱਚ ਸ਼ਿਫਟ ਕਰ ਦਿਓ। ਬਹੁਤ ਸਾਡੇ ਪੰਜਾਬ ਦੇ ਹੋਰ ਯੂਟਿਊਬਰ ਨੇ ਜਿਹੜੇ ਇਹੀ ਗੱਲ ਕਹਿ ਰਹੇ ਨੇ ਵੀ ਭਾਈ ਇਹਨੂੰ ਪੰਜਾਬ ਦੇ ਅੰਦਰੋਂ ਕੱਢੋ, ਇਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਜਿਹੜੇ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਹੈਗੇ ਔਰ ਇਹ ਕਿਹਾ ਜਾਂਦਾ ਹੈ ਕਿ ਉੱਥੇ ਸਭ ਤੋਂ ਜ਼ਿਆਦਾ ਗੈਂਗਸਟਰ ਮੌਜੂਦ ਹੈਗੇ ਆ। ਉਹਨਾਂ ਦੀ ਫੈਮਿਲੀ ਵੱਲੋਂ ਔਰ ਵਕੀਲਾਂ ਵੱਲੋਂ ਮੁਸਲਸਲ ਇਹ ਸਰਕਾਰ ਦੇ ਅੱਗੇ ਮੰਗ ਰੱਖੀ ਜਾਣ ਡਈ ਸੀਗੀ ਕਿ ਉਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਵੇ। ਉਹਨਾਂ ਦੇ ਬੈਰੰਗ ਦੇ ਵਿੱਚ ਜਿਹੜੇ ਕੈਦੀ ਮੌਜੂਦ ਹੈਗੇ ਆ, ਸਜ਼ਾ ਯਾਫਤਾ ਕੈਦੀ ਹੈ, ਜਿਸ ਦੀ ਵਜ੍ਹਾ ਤੋਂ ਉਹਨਾਂ ਦੀ ਜਾਨ ਨੂੰ ਖਤਰਾ ਹੈ। ਔਰ ਇਹੀ ਵਜ੍ਹਾ ਹੈ ਕਿ Bikram Singh Majithia ਦੀ ਸਿਹਤ ਵੀ ਉਹਨਾਂ ਕੈਦੀਆਂ ਦੀ ਵਜ੍ਹਾ ਤੋਂ ਖਰਾਬ ਹੋਈ, ਕਿਉਂਕਿ ਉਹ ਸਜ਼ਾ ਯਾਫਤਾ ਕੈਦੀ ਹੈਗੇ, ਉਹਨਾਂ ਨੂੰ ਸਜ਼ਾਏ ਮੌਤ ਦੀ ਜਿਹੜੀ ਹੈ ਉਹ ਸਜ਼ਾ ਸੁਣਾਈ ਗਈ ਹੈ। ਔਰ ਇਹ ਚੀਜ਼ਾਂ ਦੀ ਵਜ੍ਹਾ ਤੋਂ Bikram Singh Majithia ਦੀ ਜਿਹੜੀ ਹੈ ਉਹ ਸਿਹਤ ਖਰਾਬ ਹੋਈ ਹੈ। ਉਹਨਾਂ ਨੂੰ ਜਿਹੜੀਆਂ ਵਾ ਔਰੰਜ ਕੈਟਾਗਰੀ ਦੀਆਂ ਸਹੂਲਤਾਂ ਦਿੱਤੀਆਂ ਜਾਣ, ਪਰ ਸੀ ਐਮ ਭਗਵੰਤ ਮਾਨ ਔਰ ਪੰਜਾਬ ਔਰ ਜੇਲ੍ਹ ਦੇ ਪ੍ਰਸ਼ਾਸਨ ਨੇ ਉਹਨਾਂ ਨੂੰ ਔਰੰਜ ਕੈਟਾਗਰੀ ਦੀਆਂ ਸਹੂਲਤਾਂ ਦੇਣ ਤੋਂ ਇਨਕਾਰ ਕਰ ਦਿੱਤਾ। ਉਸ ਦੀ ਵਜ੍ਹਾ ਇਹ ਹੈ ਕਿ ਆਵਾਮ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾਣ ਡਿਆ ਸੀ, ਕਿਉਂਕਿ ਪੰਜਾਬ 'ਚ ਨਸ਼ਾ ਤਸਕਰੀ ਜਿਹੜੀ ਹੈ ਅਰੂਜ 'ਤੇ ਅਗਰ ਹੈਗੀ ਹੈ ਤਾਂ ਸਿਰਫ ਔਰ ਸਿਰਫ ਇਹਨਾਂ ਦੀ ਵਜ੍ਹਾ ਤੋਂ ਹੈਗੀ ਹੈ। ਪੰਜਾਬ ਦੀ ਨੌਜਵਾਨੀ ਅਗਰ ਨਸ਼ੇ ਦੇ ਉੱਤੇ ਲੱਗੀ ਹੈ ਤਾਂ ਸਿਰਫ ਔਰ ਸਿਰਫ ਇਹਨਾਂ ਦੀ ਵਜ੍ਹਾ ਤੋਂ। ਇਸ ਲਈ ਪੰਜਾਬ ਦੇ ਲੋਕਾਂ 'ਚ ਸ਼ਦੀਦ ਗੁੱਸਾ ਸੀਗਾ ਇਸ ਚੀਜ਼ ਨੂੰ ਲੈ ਕੇ ਕਿ ਇਹਨਾਂ ਨੂੰ ਜਿਹੜੀਆਂ ਵਾ ਔਰੰਜ ਕੈਟਾਗਰੀ ਦੀਆਂ ਸਹੂਲਤਾਂ ਨਾ ਦਿੱਤੀਆਂ ਜਾਣ, ਬਲਕਿ ਇਹਨਾਂ ਨੂੰ ਨਾਭਾ ਜੇਲ੍ਹ ਚੋਂ ਕੱਢ ਕੇ ਜਾਂ ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਜਾਂ ਫਿਰ ਕਾਲੇ ਪਾਣੀਆਂ ਦੀ ਜੇਲ੍ਹ 'ਚ ਭੇਜਿਆ ਜਾਵੇ, ਇਹਨਾਂ ਨੂੰ ਇਸ ਤਰ੍ਹਾਂ ਦੀ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਇੰਨਾ ਜ਼ਿਆਦਾ ਸ਼ਦੀਦ ਗੁੱਸਾ ਆਵਾਮ ਦੇ ਵਿੱਚ ਪਾਇਆ ਜਾਣ ਡਿਆ ਸੀਗਾ। ਉਸ ਦੀ ਵਜ੍ਹਾ ਇਹ ਹੈ ਕਿ ਜਦੋਂ ਨਾਮੀ ਗਰਾਮੀ ਲੀਡਰ ਤੇ ਜਿਹੜੇ ਉਸ ਜਗ੍ਹਾ ਦੇ ਫਨਕਾਰ ਹੈ, ਉਹ ਚਿੱਟੇ ਦੇ ਵਿੱਚ ਮੁਲੱਵਸ ਹੋਣਗੇ, ਚਿੱਟਾ ਜਿਹੜਾ ਆ ਉਹਨੂੰ ਫਰੋਖਤ ਕਰਨੇ ਦੇ ਵਿੱਚ ਮੁਲੱਵਸ ਹੋਣਗੇ ਤੇ ਫਿਰ ਉਸ ਜਗ੍ਹਾ ਦੀ ਛਵੀ ਖਰਾਬ ਹੋਏਗੀ। ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਸੁਣਿਆ ਕਿ ਪੰਜਾਬੀ ਸਿੰਗਰ ਜਿਹਨਾਂ ਦੇ ਕੋਲੋਂ ਛੱਤੀ ਕਿਲੋ ਅਫੀਮ ਬਰਾਮਦ ਹੋਈ ਹੈ, ਜਿਹੜੇ ਪੁਲਿਸ ਬਹੁਤ ਦੇਰ ਤੋਂ ਉਹਨਾਂ ਦੇ ਪਿੱਛੇ ਸੀਗੀ, ਔਰ ਜਦੋਂ ਇਹ ਖਬਰਾਂ ਸਾਹਮਣੇ ਆਉਣਗੀਆਂ ਤੇ ਉਸ ਜਗ੍ਹਾ ਦੀ ਛਵੀ ਖਰਾਬ ਹੋਏਗੀ, ਜਿਸ ਜਿਸ ਦੀ ਵਜ੍ਹਾ ਤੋਂ ਉਸਨੂੰ ਨੁਕਸਾਨ ਹੋਏਗਾ। ਔਰ ਆਵਾਮ ਜਿਹੜੀ ਹੈ, ਇਸ ਲਈ ਉਹਦੇ 'ਚ ਇੰਨਾ ਜ਼ਿਆਦਾ ਰੋਸ ਪਾਇਆ ਜਾਂਦਾ ਹੈ ਕਿ ਇਸ ਨਸ਼ੇ ਨੂੰ ਪੰਜਾਬ ਤੋਂ ਕੱਢਿਆ ਜਾਵੇ, ਨੌਜਵਾਨ ਨਸਲ ਨੂੰ ਬਚਾਇਆ ਜਾਵੇ। ਅਗਰ ਇਹ ਕੰਮ ਕਰਨੇ ਆ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਤੇ ਫਿਰ ਇਸ ਤਰ੍ਹਾਂ ਦੇ ਜਿਹੜੇ ਆ ਉਹ ਸਖਤ ਕਦਮ ਲੈਣੇ ਪੈਣਗੇ, ਸਖਤ ਫੈਸਲੇ ਕਰਨੇ ਪੈਣਗੇ, ਫਿਰ ਹੀ ਆਵਾਮ ਜਿਹੜੀ ਹੈ ਮੁਤਮਇਨ ਹੋਏਗੀ, ਆਵਾਮ ਰਾਜ਼ੀ ਹੋਏਗੀ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਦੇ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।